ਪੰਜਾਬੀ ਫਿਲਮ ChalMeraPutt4 ਦੇ ਪਾਕਿਸਤਾਨੀ ਕਲਾਕਾਰਾਂ ਦੇ ਕਾਰਨ ਵਿਵਾਦ ਛਿੜਿਆ ਹੋਇਆ ਹੈ, ਬਾਲੀਵੁੱਡ ਦੇ ਭਵਿੱਖ ਤੇ ਸੰਕਟ ਮੰਡਰਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਸਿਨੇਮਾ ਦੀ ਬਹੁਤ ਚਰਚਿਤ ਸੀਕੁਅਲ ਫਿਲਮ ChalMeraPutt4 ਦੀ ਰਿਲੀਜ਼ ਦੇ ਉੱਤੇ ਪਾਕਿਸਤਾਨੀ ਕਲਾਕਾਰਾਂ ਦੀ ਮੌਜੂਦਗੀ ਦੇ ਕਾਰਨ ਸੰਕਟ ਦੇ ਬੱਦਲ ਮੰਡਰਾ ਰਹੇ ਨੇ। ਸਰਦਾਰ ਜੀ ਤਿੰਨ ਤੋਂ ਬਾਅਦ ਦੇ ਵਿੱਚ ਹੁਣ ਇਸ ਫਿਲਮ ਦੇ ਭਾਰਤ ਦੇ ਵਿੱਚ ਪ੍ਰਦਰਸ਼ਨ ਦੇ ਉੱਤੇ ਸਵਾਲੀਆ ਨਿਸ਼ਾਨ ਲੱਗਣ ਦੇ ਕਾਰਨ ਪੰਜਾਬੀ ਸਿਨੇਮਾ ਯਾਨੀ ਕਿ ਬਾਲੀਵੁੱਡ ਨੂੰ ਵੱਡਾ ਝਟਕਾ ਦਿੱਤਾ ਹੈ। ਇਸ ਸਥਿਤੀ ਨੇ ਨਾ ਸਿਰਫ ਫਿਲਮ ਦੇ ਨਿਰਮਾਤਾਵਾਂ ਸਗੋਂ ਪੂਰੇ ਪੰਜਾਬੀ ਸਿਨੇਮਾ ਉਦਯੋਗ ਦੇ ਆਰਥਿਕ ਅਤੇ ਸੱਭਿਆਚਾਰਕ ਭਵਿੱਖ ਨੂੰ ਪ੍ਰਭਾਵਿਤ ਕਰਨ ਦੀ ਸੰਭਾਵਨਾ ਪੈਦਾ ਕਰਕੇ ਰੱਖ ਦਿੱਤੀ ਹੈ। ChalMeraPutt4 ਪੰਜਾਬੀ ਸਿਨੇਮਾ ਦੀ ਸਫਲ ਸੀਰੀਜ਼ ਦਾ ਚੌਥਾ ਹਿੱਸਾ ਹੈ, ਜਿਸ ਦੀਆਂ ਪਿਛਲੀਆਂ ਫਿਲਮਾਂ ਚੱਲ ਮੇਰਾ ਪੁੱਤ ਦੋ ਹਜ਼ਾਰ ਉੱਨੀ ਦੇ ਵਿੱਚ ਆਈ, ਚੱਲ ਮੇਰਾ ਪੁੱਤ ਦੋ ਜੋ ਹੈ ਦੋ ਹਜ਼ਾਰ ਵੀਹ ਦੇ ਵਿੱਚ ਆਈ ਅਤੇ ਚੱਲ ਮੇਰਾ ਪੁੱਤ ਤਿੰਨ ਜੋ ਹੈ ਉਹ ਦੋ ਹਜ਼ਾਰ ਇੱਕੀ ਦੇ ਦਰਸ਼ਕਾਂ ਦੇ ਵਿੱਚ ਭਰਪੂਰ ਪਿਆਰ ਹਾਸਲ ਕੀਤਾ ਸੀ। ਇਸ ਸੀਕੁਅਲ ਨੂੰ Rhythm Voice Entertainment, Gills Network ਅਤੇ ਸੌ ਫਿਲਮਸ ਦੇ ਬੈਨਰ ਹੇਠ ਤਿਆਰ ਕੀਤਾ ਗਿਆ ਹੈ। ਫਿਲਮ ਦਾ ਲੇਖਣ ਰਾਕੇਸ਼ ਧਵਨ ਨੇ ਕੀਤਾ ਹੈ ਅਤੇ ਨਿਰਦੇਸ਼ਨ ਜਨਜੋਤ ਸਿੰਘ ਨੇ ਸੰਭਾਲਿਆ ਹੈ, ਜਿਨ੍ਹਾਂ ਨੇ ਸੀਰੀਜ਼ ਦੀਆਂ ਪਿਛਲੀਆਂ ਤਿੰਨੇ ਫਿਲਮਾਂ ਨੂੰ ਹੀ ਸਫਲਤਾਪੂਰਵਕ ਨਿਰਦੇਸ਼ਿਤ ਕੀਤਾ ਸੀ। ਫਿਲਮ ਦੀ ਸ਼ੂਟਿੰਗ ਯੂਨਾਈਟਿਡ ਕਿੰਗਡਮ ਦੇ ਲੰਡਨ ਦੇ ਵਿੱਚ ਵੱਖ-ਵੱਖ ਲੋਕੇਸ਼ਨਾਂ ਤੇ ਕੀਤੀ ਗਈ ਹੈ ਤੇ ਇਸ ਦੀ ਸਟਾਰ ਕਾਸਟ ਦੇ ਵਿੱਚ AmrinderGill ਅਤੇ ਸਿਮੀ ਚਾਹਲ ਮੁੱਖ ਭੂਮਿਕਾਵਾਂ ਦੇ ਵਿੱਚ ਨੇ ਤੇ ਜਦਕਿ ਗੁਰਸ਼ਬਦ ਅਤੇ ਹਰਦੀਪ ਗਿੱਲ ਸਹਿਯੋਗੀ ਕਲਾਕਾਰਾਂ ਦੇ ਵਜੋਂ ਨਜ਼ਰ ਆਉਣਗੇ। ਪਰ ਵਿਵਾਦ ਦਾ ਮੁੱਖ ਕਾਰਨ ਹੈ ਪਾਕਿਸਤਾਨੀ ਕਲਾਕਾਰ ਜਿਵੇਂ ਕਿ ਇਫਤਿਆਰ ਠਾਕੁਰ, ਅਕਰਮ ਉਦਾਸ ਅਤੇ ਨਾਸਿਰ ਚਨਿਓਤਾ ਦੀ ਫਿਲਮ ਦੇ ਵਿੱਚ ਮੌਜੂਦਗੀ ਹੈ, ਜਿਸ ਦੇ ਕਾਰਨ Central Board of Film Certification ਦੇ ਵੱਲੋਂ ਫਿਲਮ ਨੂੰ ਨਾਨ ਕਲੀਅਰੈਂਸ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਸਿਨੇਮਾ ਦੇ ਸਿਤਾਰਿਆਂ ਦੀ ਰਾਏ ਦੀ, ਤਾਂ ਇੰਦਰਪਾਲ ਸਿੰਘ, ਜੋ ਕਿ ਪੰਜਾਬੀ ਸਿਨੇਮਾ ਦੇ ਨਾਮੀ ਲੇਖਕ ਅਤੇ ਨਿਰਦੇਸ਼ਕ ਇੰਦਰਪਾਲ ਸਿੰਘ ਨੇ, ਜਿਨ੍ਹਾਂ ਨੇ ਸ਼ਰੀਕ ਦੋ, ਬਲੈਕੀਆ, ਰੁਪਿੰਦਰ ਗਾਂਧੀ ਤਿੰਨ ਅਤੇ ਜ਼ਖਮੀ ਵਰਗੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ, ਉਹਨਾਂ ਨੇ ਹੀ ਕਿਹਾ ਹੈ ਕਿ ਇਹ ਸਥਿਤੀ ਪੰਜਾਬੀ ਸਿਨੇਮਾ ਦੇ ਲਈ ਬੇਹੱਦ ਹੀ ਚਿੰਤਾਜਨਕ ਹੈ। ਇਸ ਦਾ ਖਮਿਆਜਾ ਨਾ ਸਿਰਫ ਪ੍ਰੋਡਕਸ਼ਨ ਹਾਊਸ ਨੂੰ ਸਗੋਂ ਇਸ ਉਦਯੋਗ ਦੇ ਨਾਲ ਜੁੜੇ ਹੋਏ ਹੋਰ ਕਈ ਕਾਮਿਆਂ ਨੂੰ ਵੀ ਭੁਗਤਣਾ ਪਵੇਗਾ। ਉਹਨਾਂ ਨੇ ਸੀ ਬੀ ਐਫ ਸੀ ਨੂੰ ਸੁਝਾਅ ਦਿੱਤਾ ਹੈ ਕਿ ਪਹਿਲਾਂ ਸ਼ੂਟ ਹੋਈਆਂ ਫਿਲਮਾਂ ਨੂੰ ਨਾਨ ਕਲੀਅਰੈਂਸ ਦੇ ਦਾਇਰੇ ਤੋਂ ਬਾਹਰ ਹੀ ਰੱਖਿਆ ਜਾਵੇ। ਅੱਗੇ ਗੱਲ ਕਰਾਂਗੇ ਗੁਰਮੀਤ ਸਾਜਨ ਉਹਨਾਂ ਦੀ, ਜੋ ਕਿ ਦਿੱਗਜ ਅਦਾਕਾਰ ਨੇ। ਪੰਜਾਬੀ ਸਿਨੇਮਾ ਦੇ ਪ੍ਰਸਿੱਧ ਅਦਾਕਾਰ ਗੁਰਮੀਤ ਸਾਜਨ ਨੇ ਕਿਹਾ ਹੈ ਵੀ ਪੰਜਾਬੀ ਸਿਨੇਮਾ ਪਹਿਲਾਂ ਹੀ ਬਾਕਸ ਆਫਿਸ ਦੇ ਉੱਤੇ ਮੁਸ਼ਕਲਾਂ ਸਥਿਤੀਆਂ ਦਾ ਸਾਹਮਣਾ ਕਰ ਰਿਹਾ ਹੈ। ਅਜਿਹੇ ਦੇ ਵਿੱਚ ਨਾਨ ਕਲੀਅਰੈਂਸ ਦੀ ਮਾਰ ਪੰਜਾਬੀ ਸਿਨੇਮਾ ਨੂੰ ਹੋਰ ਵੀ ਪਛੜੀਆਂ ਵੱਲ ਧੱਕ ਰਹੀ ਹੈ। ਸੀ ਬੀ ਐਫ ਸੀ ਨੂੰ ਆਪਣੇ ਫੈਸਲਿਆਂ ਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ, ਕਿਉਂਕਿ ਪਹਿਲਾਂ ਸ਼ੂਟ ਹੋਈਆਂ ਫਿਲਮਾਂ ਦੇ ਨਿਰਮਾਤਾਵਾਂ ਨੂੰ ਇਸ ਦਾ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਅੱਗੇ ਗੱਲ ਕੀਤੀ ਜਾਵੇ, ChalMeraPutt4 ਇੱਕ ਕਾਮੇਡੀ, ਡਰਾਮੈਟਿਕ ਅਤੇ ਸੰਗੀਤਮਈ ਫਿਲਮ ਹੈ, ਜਿਸ ਦੇ ਨਿਰਮਾਤਾ ਕਾਰਜ ਗਿੱਲ, ਦਰਸ਼ਨ ਸ਼ਰਮਾ ਅਤੇ ਸਹਿ ਨਿਰਮਾਤਾ ਪ੍ਰਭਦੀਪ ਢਿੱਲੋਂ ਅਤੇ ਉਪਕਾਰ ਸਿੰਘ ਨੇ। ਫਿਲਮ ਦਾ ਪਹਿਲਾ ਲੁੱਕ ਜਾਰੀ ਕਰ ਦਿੱਤਾ ਗਿਆ ਹੈ ਅਤੇ ਇਹ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਵਿਸ਼ਵ ਭਰ ਦੇ ਵਿੱਚ ਹੀ ਰਿਲੀਜ਼ ਹੋਣ ਜਾ ਰਹੀ ਹੈ। ਪਰ ਪਾਕਿਸਤਾਨੀ ਕਲਾਕਾਰਾਂ ਦੀ ਮੌਜੂਦਗੀ ਨੂੰ ਲੈ ਕੇ ਵਿਵਾਦ ਦੇ ਕਾਰਨ ਇਸ ਭਾਰਤ ਦੇ ਵਿੱਚ ਰਿਲੀਜ਼ ਦੇ ਉੱਤੇ ਸੰਕਟ ਦੇ ਬੱਦਲ ਛਾਏ ਹੋਏ ਨੇ। ਇਸ ਵਿਵਾਦ ਨੇ ਪੰਜਾਬੀ ਸਿਨੇਮਾ ਦੇ ਆਰਥਿਕ ਅਤੇ ਸੱਭਿਆਚਾਰਕ ਪੱਖਾਂ ਦੇ ਉੱਤੇ ਗੰਭੀਰ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਸੋ ਪੰਜਾਬੀ ਫਿਲਮ ਉਦਯੋਗ ਪਹਿਲਾਂ ਹੀ ਬਾਕਸ ਆਫਿਸ ਤੇ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈ ਅਤੇ ਅਜਿਹੀਆਂ ਸਥਿਤੀਆਂ ਨੇ ਇਸ ਨੂੰ ਹੋਰ ਵੀ ਨੁਕਸਾਨ ਪਹੁੰਚਾਉਣ ਦੀ ਸੰਭਾਵਨਾ ਨੂੰ ਵਾਧਾ ਦਿੱਤਾ ਹੈ।
ਸਥਾਨਕ ਨਿਰਮਾਤਾਵਾਂ ਅਤੇ ਕਲਾਕਾਰਾਂ ਨੇ C B F C ਅਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਸ਼ੂਟ ਹੋਈਆਂ ਫਿਲਮਾਂ ਨੂੰ ਰਿਲੀਜ਼ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਪੰਜਾਬੀ ਸਿਨੇਮਾ ਨੂੰ ਵਿੱਤੀ ਨੁਕਸਾਨ ਤੋਂ ਵੀ ਬਚਾਇਆ ਜਾ ਸਕੇ। ਸੋ ਜੀ, ਹੁਣ ਕਈ ਪ੍ਰਸ਼ੰਸਕ ਸੋਸ਼ਲ ਮੀਡੀਆ ਦੇ ਉੱਤੇ ਫਿਲਮ ਦੀ ਰਿਲੀਜ਼ ਦੀ ਹਮਾਇਤ ਕਰ ਰਹੇ ਨੇ ਤੇ ਜਦਕਿ ਕੁਝ ਸਮੂਹ ਪਾਕਿਸਤਾਨੀ ਕਲਾਕਾਰਾਂ ਦੀ ਮੌਜੂਦਗੀ ਦਾ ਵਿਰੋਧ ਵੀ ਕਰ ਰਹੇ ਨੇ। ਹੁਣ ਸਾਰੀਆਂ ਨਜ਼ਰਾਂ C B F C ਅਤੇ ਫਿਲਮ ਨਿਰਮਾਤਾਵਾਂ ਦੇ ਅਗਲੇ ਕਦਮ ਤੇ ਟਿਕੀਆਂ ਹੋਈਆਂ ਨੇ, ਜੋ ਇਸ ਫਿਲਮ ਅਤੇ ਪੰਜਾਬੀ ਸਿਨੇਮਾ ਦੇ ਭਵਿੱਖ ਨੂੰ ਤੈਅ ਕਰਨਗੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।